ਅਸੀਂ ਜਿਹੜੀ ਸਾਡੀ ਕਮੇਟੀ ਹੈ, ਜਿਹੜੀ ਸਾਡੀ ਕਮੇਟੀ ਸੀ enhancement anti enhancement committee, ਉਹਨਾਂ ਨੇ ਜਿੰਨੇ ਲੋਕਾਂ ਨਾਲ ਗੱਲਬਾਤ ਕੀਤੀ, ਜਿੰਨਿਆਂ ਨਾਲ ਕੀਤੀ, ਉਹਨਾਂ ਸਾਰਿਆਂ ਦੀ ਰਾਏ ਇਹ ਸੀ ਵੀ ਇੱਕ ਵਾਰੀ ਇਹ ਰਾਹਤ ਲਈ ਜਾਣੀ ਚਾਹੀਦੀ।
ਬਾਅਦ ਦੇਖੀ ਜਾਊ, ਇੱਕ ਵਾਰੀ ਜੋ ਮਿਲਦਾ ਲੈ ਲਓ।
ਵੀ ਬਾਅਦ ਚ ਬਾਅਦ ਦੀ ਇਹ ਗੱਲ ਬਾਅਦ ਦੀ ਹੈ ਵੀ ਇੱਕ ਵਾਰੀ ਇਹ ਰਾਹਤ ਲੈਣੀ ਚਾਹੀਦੀ ਹੈ।
ਯੈਸ ਯੈਸ ਉਦੋਂ ਬਾਅਦ ਇੱਕ ਵਾਰੀ ਕਹਿ।
ਇਹ ਸੈਂਡ ਕਰ ਦੂੰ ਤੁਹਾਨੂੰ ਮੈਂ। ਨੰਬਰ ਲਿਖੋ ਸਰ ਮੇਰਾ।
ਆਹੀ ਆਹੀ ਮਸਲਾ।
ਬਾਕੀ ਲੈਣੇ ਆ। ਯੈਸ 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 ਉਹੀ ਤਾਂ ਤੁਹਾਡੀ ਕਮੇਟੀ ਐਗਰੀ ਹੋ ਗਈ ਨਾ।
ਜਿਹੜੀ ਪਿਛਲੇ ਸਮੇਂ ਤੋਂ ਇੱਕ ਬੜਾ ਵੱਡਾ ਇਸ਼ੂ ਮੁਹਾਲੀ ਦੇ ਵਿੱਚ ਸੀਗਾ ਛਿਹੱਤਰ ਤੋਂ ਅੱਸੀ ਦੇ ਮਤਲਬ ਪਲਾਟਾਂ ਦੇ ਅਲੋਟੀਆਂ ਦਾ।
ਤੇਰਾ ਹਾਈ ਕੋਰਟ ਦਾ ਫਾਇਦਾ ਆ ਗਿਆ। ਸੁਪਰੀਮ ਕੋਰਟ ਦਾ ਉਹਨਾਂ ਨੇ ਕੀ ਕਿਹਾ ਫਿਰ?
ਉਹਦੇ 'ਚ ਸਰਕਾਰ ਨੇ, ਗਮਾਡਾ ਨੇ ਇਕੱਤੀ ਸੌ ਬਾਹਠ ਰੁਪਏ ਐਨਹਾਂਸਮੈਂਟ ਪਾਤੀ ਸੀ ਪਰ ਪਰ ਮੀਟਰ, ਇਕੱਤੀ ਸੌ ਚੌਂਹਠ ਇਕੱਤੀ ਸੌ ਚੌਂਹਠ ਰੁਪਏ ਪਰ ਮੀਟਰ ਐਨਹਾਂਸਮੈਂਟ ਪਾਤੀ ਸੀ, ਜਿਹੜੀ ਕਿ ਬਿਲਕੁਲ ਨਜਾਇਜ਼ ਸੀ।
ਚੱਲ ਹੋ ਗਿਆ ਬਗੈਰ।
ਉਹ ਐਨਹਾਂਸਮੈਂਟ ਪਾਉਣ ਤੋਂ ਬਾਅਦ ਅਸੀਂ ਐਂਟੀ ਐਨਹਾਂਸਮੈਂਟ ਕਮੇਟੀ ਸੈਕਟਰ ਛਿਹੱਤਰ ਅੱਸੀ ਮੁਹਾਲੀ ਬਣਾਈ, ਜਿਹਦੀਆਂ ਸਰਕਾਰ ਦੇ ਨਾਲ ਛੇ ਮੀਟਿੰਗਾਂ ਹੋਈਆਂ, ਜਿਹਦੇ 'ਚ ਮੁੱਖ ਮੰਤਰੀ, ਚੀਫ ਸੈਕਟਰੀ ਤੇ ਪ੍ਰਿੰਸੀਪਲ ਸੈਕਟਰੀ ਟੂ ਸੀਐਮ, ਇਹ ਤੋਂ ਬਿਨਾਂ ਤਿੰਨ ਮੀਟਿੰਗਾਂ ਗਮਾਡਾ ਦੇ ਸੀਏ ਨਾਲ। ਇਹ ਸਾਰੀਆਂ ਮੀਟਿੰਗਾਂ ਦੇ ਵਿੱਚ ਸਾਡੇ ਨਾਲ ਇਸ ਹਲਕੇ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਵੀ ਹਰੇਕ ਥਾਂ ਤੇ ਇਹ ਮੀਟਿੰਗ ਦੇ ਵਿੱਚ ਹਾਜ਼ਰ ਰਹੇ। ਤੇ ਇਹ ਮੀਟਿੰਗਾਂ ਜਿਹੜੀਆਂ ਹੋਈਆਂ ਨੇ, ਉਹਦੇ 'ਚ ਸਾਰੀ ਪਹਿਲਾਂ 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 ਸ਼ੁਰੂਆਤ ਇਹ ਹੋਈ ਵੀ ਇਹ ਜੀ ਹੋ ਨਹੀਂ ਸਕਦੀ, ਫਿਰ ਇਹ ਹੋਈ ਵੀ ਕੁਛ ਕੁ ਕੀਤਾ ਜਾਂਦਾ ਮਾੜਾ ਮੋਟਾ, ਤੇ ਜਿਹੜੀ ਐਂਡ ਵਾਲੀ ਮੀਟਿੰਗ ਹੋਈ ਪੰਦਰਾਂ ਦਸ ਚੌਵੀ ਵਾਲੀ, ਉਹਦੇ 'ਚ ਜਿਹੜੀ ਸੀਏ ਗਮਾਡਾ ਤੇ ਉਹਦੀ ਸਾਰੀ ਟੀਮ ਸੀ, ਸਾਡੀ ਜਿਹੜੀ ਕਮੇਟੀ ਸੀ, ਉਹਦੇ 'ਚ ਐਮਐਲਏ ਸਾਹਿਬ ਵੀ ਸੀ, ਉਹਨਾਂ ਨੇ ਕਿਹਾ ਵੀ ਅਸੀਂ ਅੱਠ ਸੌ ਵੀਹ ਰੁਪਏ ਇਹਦੇ ਘਟਾਉਣ ਨੂੰ ਤਿਆਰ ਹਾਂ। ਇਦੋਂ ਬਿਨਾਂ ਸਾਡਾ ਅਸੀਂ ਸਾਰੇ ਤਰ੍ਹਾਂ ਦਾ ਜਿਹੜਾ ਕੋਰਸ ਕਰੈਕਸ਼ਨ ਕਰ ਲਈ, ਸਾਰਾ ਫਰਾਲਾ ਫਰਾਲੀ ਕਰ ਲਈ, ਅੱਠ ਸੌ ਵੀਹ ਰੁਪਏ ਅਸੀਂ ਇਹਨੂੰ ਮੀਟਰ ਪਿੱਛੇ ਘਟਾ ਸਕਦੇ ਹਾਂ। ਤੇ ਅਸੀਂ ਚਲੋ ਉਦੋਂ ਬਾਅਦ ਹੋਰ ਫਿਰ ਇੱਕ ਐਮਐਲਏ ਸਾਹਿਬ ਨਾਲ ਗੱਲਬਾਤ ਹੋਈ ਤੇ ਉਦੋਂ ਬਾਅਦ ਚਾਰ ਰੁਪਏ ਹੋਰ ਮੰਨ ਕੇ ਉਹਨਾਂ ਨੇ ਕਿਹਾ ਅੱਠ ਸੌ ਚੌਵੀ ਰੁਪਏ ਅਸੀਂ ਮੀਟਰ ਪਿੱਛੇ ਘਟਾ ਦਾਂਗੇ। ਤੇ ਇਹ ਸਾਰੀ ਗੱਲ ਹੈ ਜਿਹੜੀ ਜਦੋਂ ਹੋਈ ਹੈ, ਤੇ ਇਹਦੇ 'ਚ ਫਿਰ ਅਸੀਂ ਸਾਰਿਆਂ ਨੇ ਵਿਚਾਰ ਵਟਾਂਦਰਾ ਕਰਕੇ ਜਿੰਨਾ ਲੋਕ ਸਾਡੇ ਸੰਪਰਕ 'ਚ ਆ ਸਕਦੇ ਸੀ ਉਹਨਾਂ ਨਾਲ, ਕਮੇਟੀ ਮੈਂਬਰਾਂ ਨੇ ਵੀ ਇੱਕ ਵਾਰੀ ਇਹ ਰਾਹਤ ਲਈ ਜਾਣੀ ਚਾਹੀਦੀ ਹੈ, ਕਿਉਂਕਿ ਜਿਹੜੀ ਪਹਿਲੇ ਹੀ ਮਤਲਬ ਐਨਹਾਂਸਮੈਂਟ ਬਹੁਤ ਹੈ ਤੇ ਦੂਜੀ ਇਹਦੇ ਉੱਤੇ ਵਿਆਜ ਦੇ ਉੱਤੇ ਪੈਨਲਟੀ ਲੱਗ ਕੇ ਹੋਰ ਵੀ ਦੋ ਸਾਲ ਦੇ ਵਿੱਚ ਕਾਫੀ ਪੈਸਾ ਹੋ ਗਿਆ। ਵੀ ਜਦੋਂ ਇਹ ਫੈਸਲਾ ਹੋ ਜਾਂਦਾ, ਕਿਉਂਕਿ ਗਮਾਡਾ ਫਿਰ ਨਵੇਂ ਰੂਪ 'ਚ ਨਵਾਂ ਲੈਟਰ ਕੱਢੇਗਾ ਤੇ ਉਹ ਜਿਹੜੀ ਪੈਨਲਟੀ ਵਗੈਰਾ ਤੇ ਉਹ ਸਾਰੀ ਇੱਕ ਵਾਰੀ ਉਹ ਖਤਮ ਹੋਵੇ, ਲੋਕਾਂ ਤੇ ਜਿਹੜਾ ਬੋਝ ਹੈ। ਤੇ ਉਹ ਫਿਰ ਹੁਣ ਅਸੀਂ ਉਹ ਜੋ ਲੈਟਰ ਤਿਆਰ ਹੋ ਤਿਆਰ ਮਤਲਬ ਸਰਕਾਰ ਨੂੰ ਭੇਜਣਾ ਸੀ, ਤਾਂ ਕੁਝ ਬੰਦਿਆਂ ਨੇ ਕੇਸ ਜਿਹੜਾ ਹਾਈ ਕੋਰਟ ਦੇ ਵਿੱਚ ਪਾਤਾ ਵੀ ਸਾਡੀ ਜਿਹੜੀ ਇਹ ਐਨਹਾਂਸਮੈਂਟ ਘਟਾਈ ਜਾਵੇ, ਇਹ ਨਜਾਇਜ਼ ਹੈ। ਹਾਈ ਕੋਰਟ ਨੇ ਇਹ ਕਰਤਾ ਵੀ ਗਮਾਡਾ ਨੂੰ ਡਾਇਰੈਕਸ਼ਨ ਦੇਤੀ ਵੀ ਇਹਨਾਂ ਦੀ ਜਿਹੜਾ ਵਿਚਾਰ ਹੈ ਸੁਣੇ ਜਾਣ ਤੇ ਇਹਨਾਂ ਨੂੰ ਜੋ ਬਣਦੀ ਰਾਹਤ ਦਿੱਤੀ ਜਾਵੇ। ਤੇ ਗਮਾਡਾ ਦੇ ਅਧਿਕਾਰੀਆਂ ਨੇ ਉਹਨਾਂ ਸਾਰੀਆਂ ਐਪਲੀਕੇਸ਼ਨਾਂ ਦੇ ਜਿਹੜੇ ਇਹ ਬੰਦੇ ਸੀ ਉਹਨਾਂ ਨੂੰ ਬੁਲਾ ਕੇ ਉਹਨਾਂ ਨੇ ਕਿਹਾ ਜੀ ਵੀ ਕੁੱਲ ਮਿਲਾ ਕੇ ਉਹਦਾ ਐਂਡ ਰਿਜ਼ਲਟ ਇਹ ਕਰਤਾ ਵੀ ਅਸੀਂ ਕੋਈ ਰਾਹਤ ਨਹੀਂ ਦੇ ਸਕਾਂਗੇ। ਤੇ ਉਹਨਾਂ ਨੇ ਹੁਣ ਉਸ ਤੋਂ ਬਾਅਦ ਜਦੋਂ ਇਹ ਗੱਲ ਖਤਮ ਹੋ ਗਈ, ਫਿਰ ਅਸੀਂ ਇਹਦੇ ਵੱਲੋਂ ਮੈਂ ਇਹ ਚਿੱਠੀ ਕੱਢੀ ਗਮਾਡਾ ਦੇ ਸੀਏ ਨੂੰ ਵੀ ਜਿਹੜੀ ਸਾਡੀ ਐਮਐਲਏ ਸਾਹਿਬ ਨਾਲ ਤੇ ਸਾਡੀ ਕਮੇਟੀ ਨਾਲ ਤੁਹਾਡੀਆਂ ਮੀਟਿੰਗਾਂ ਹੋਈਆਂ ਤੇ ਉਹ ਮੀਟਿੰਗਾਂ ਦਾ ਮਤਲਬ ਕੀ ਸਟੇਟਸ ਹੈ ਹੁਣ, ਜਿਹੜਾ ਤੁਸੀਂ ਸਾਡੇ ਨਾਲ ਕੀਤਾ ਸੀ ਵੀ ਅਸੀਂ ਅੱਠ ਸੌ ਚੌਵੀ ਰੁਪਏ ਇਹ ਘਟਾ ਸਕਦੇ ਹਾਂ। ਤੇ ਉਹ ਉਹਦੇ ਬਾਰੇ ਜਦੋਂ ਚਿੱਠੀ ਦਾ ਜਵਾਬ ਦੇ ਵਿੱਚ ਸਾਨੂੰ ਜਿਹੜੀ ਸੀਏ ਦੀ ਚਿੱਠੀ ਆਈ ਆ, ਉਹ ਇਹ ਆਈ ਆ ਵੀ ਅਸੀਂ ਉਹ ਜਿਹੜਾ ਸਾਰਾ ਤੁਹਾਡਾ ਮਸਲਾ ਉਹ ਅਸੀਂ ਸਰਕਾਰ ਨੂੰ ਵਿਚਾਰਨ ਹਿੱਤ ਇਹ ਮੰਗ ਇਹਨੂੰ ਮਤਲਬ ਕੀਮਤ ਨੂੰ ਐਨਹਾਂਸਮੈਂਟ ਨੂੰ ਘਟਾਉਣ ਹਿੱਤ ਸਰਕਾਰ ਨੂੰ ਭੇਜਿਆ ਤੋਂ ਸਰਕਾਰ ਦੇ ਵਿਚਾਰ ਅਧੀਨ ਹੈ। ਤੇ ਇਹ ਸਿਰਫ ਅਸੀਂ ਇਸ ਕਰਕੇ ਤੁਹਾਨੂੰ ਇਹ ਤਕਲੀਫ ਦਿੱਤੀ ਹੈ ਤੇ ਸਾਰੇ ਲੋਕਾਂ ਨੂੰ ਇਹ ਦੱਸਣ ਲਈ ਵੀ ਉਹ ਹਾਈ ਕੋਰਟ ਵਾਲਾ ਜਿਹੜਾ ਉਹ ਫੈਸਲਾ ਤੇ ਜਿਹੜਾ ਲੋਕਾਂ ਜਿਹੜੀ ਪਿਛਲੀ ਕਮੇਟੀ ਇੱਕ ਜਾਂਦੀ ਰਹੀ ਹੈ ਉੱਤੇ ਹੋਰ ਬੰਦੇ ਗਮਾਡਾ 'ਚ ਵੀ ਇਹ ਹੁਣ ਜੀ ਖਤਮ ਹੋ ਗਿਆ। ਅਸੀਂ ਜਾਣੀ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਵੀ ਮਸਲਾ ਖਤਮ ਨਹੀਂ ਹੋਇਆ, ਮਸਲਾ ਚੱਲਦਾ ਤੇ ਸਰਕਾਰ ਦੇ ਜਿਹੜੀ ਸਾਡੇ ਨਾਲ ਗੱਲ ਕੀਤੀ ਉਹ ਵਿਚਾਰ ਅਧੀਨ ਹੈਗਾ। ਜਿਹੜਾ ਅੱਠ ਸੌ ਚੌਵੀ ਰੁਪਏ ਪ੍ਰਤੀ ਵਰਗ ਮੀਟਰ ਦਾ ਘਟਾਉਣ ਦਾ ਉਹਨਾਂ ਦੇ ਫੈਸਲਾ ਸੀ, ਉਹ ਸਰਕਾਰ ਦੇ ਵਿਚਾਰ ਅਧੀਨ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਮਸਲੇ ਤੇ ਸਰਕਾਰ ਜਲਦੀ ਫੈਸਲਾ ਲਊ।
ਤੇ ਸਰ, ਆਪਾਂ ਅੱਠ ਸੌ ਜਿਹੜਾ ਚੌਵੀ ਰੁਪਏ ਹੈ।
ਜਿੰਨਾ ਅਸੀਂ ਲੋਕਾਂ ਦੀ ਰਾਏ ਲਈ ਤੇ ਜਿੰਨੇ ਕਮੇਟੀ ਦੇ ਮੈਂਬਰ ਸੀ ਉਹਨਾਂ ਦੀ ਇਹ ਰਾਏ ਸੀ ਵੀ ਬਿਲਕੁਲ ਇਹਨੂੰ ਅੱਜ ਦੇ ਇੱਕ ਹਾਲਾਤ ਦੇ ਵਿੱਚ ਇਹਨੂੰ ਪ੍ਰਵਾਨ ਕੀਤਾ ਜਾਵੇ ਤੇ ਜੇ ਕਿਸੇ ਨੂੰ ਇਹ ਨਹੀਂ ਪ੍ਰਵਾਨ ਹੈਗਾ ਉਹਦੇ ਲਈ ਇਹ ਆਪਸ਼ਨ ਹੈ ਵੀ ਉਹ ਕੋਰਟ ਦੇ ਵਿੱਚ ਜਦੋਂ ਮਰਜ਼ੀ ਜਾ ਸਕਦਾ। ਅਸੀਂ ਇਹਨੂੰ ਪ੍ਰਵਾਨ ਕਰਕੇ ਇਹ ਗੱਲ ਕੀਤੀ ਹੈ ਵੀ ਲੋਕਾਂ ਨੂੰ ਰਾਹਤ ਜਿਹੜੀ ਮਿਲਦੀ ਹੈ ਇਹ ਲਈ ਜਾਵੇ।
ਅਤੇ ਜਿਨ੍ਹਾਂ ਨੂੰ ਨੋਟਿਸ ਆ ਚੁੱਕੇ ਆ ਤੇ ਪੈਸੇ ਉਹਨਾਂ ਨੇ ਨਹੀਂ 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 ਜਮ੍ਹਾਂ ਜਮ੍ਹਾਂ ਕਰਾਏ, ਉਹਨਾਂ ਨੂੰ ਘੱਟੋ ਘੱਟ ਇੱਕ ਲੱਖ ਤੋਂ ਲੈ ਕੇ ਡੇਢ ਲੱਖ ਤੱਕ ਉਸ ਤੇ ਪੈਨਲਟੀ ਪੈ ਪੈ- ਪੈ ਗਈ ਆ। ਜਦੋਂ ਅੱਠ ਸੌ ਚੌਵੀ ਰੁਪਏ ਦੀ ਰਾਹਤ ਮਿਲ ਜਾਂਦੀ ਆ, ਇਹ ਰੇਟ ਫੇਰ ਰਿਵਾਈਜ਼ ਹੋਣਗੇ।
ਤੇ ਪਟਵਾਰੀ ਸਾਹਿਬ, ਇੱਕ ਗੱਲ ਹੋਰ ਕਲੀਅਰ ਕਰ ਦਿਓ, ਤੁਸੀਂ ਗਰੀਬ ਪਲਾਟ ਮਤਲਬ ਰਹਿੰਦੇ ਅਲਾਟੀ ਉਹ ਤੇ ਉਹ ਉਹ ਵੀ ਇਨਵੋਲਵ ਹੈਗੇ ਇਹਦੇ ਚ ਕਿ ਨਹੀਂ?
ਹਾਂ, ਉਹ ਅਜੇ ਵੀ ਨਹੀਂ ਅਲਾਟ ਹੋਏ।
ਉਹਨਾਂ ਦਾ ਲੈਣਾ ਦੇਣਾ ਨਹੀਂ ਹੈ ਜਿਨ੍ਹਾਂ ਨੂੰ ਅਲਾਟ ਹੋਇਆ ਉਹਨਾਂ ਦਾ ਜੀ?
ਦੇਖੋ, ਉਹਨਾਂ ਦਾ ਤਾਂ ਅਸੀਂ ਉਹਨਾਂ ਨੂੰ ਵੀ ਪੁੱਛਿਆ ਉਹ ਕਿਹੜੇ ਨੇ ਤੇ ਉਹਨਾਂ ਦੇ ਸਵਾਲ ਵੀ ਕੀਤਾ ਸੀ ਵੀ ਉਹਨਾਂ ਦੀ ਲਿਸਟ ਦਿਓ, ਉਹ ਕਹਿੰਦੇ ਵੀ ਸਾਨੂੰ ਵੀ ਨਹੀਂ ਪਤਾ ਹੁਣ ਉਹ ਸਾਡੇ ਕੋਲੇ ਇਸ ਸਮੇਂ।
ਜੀ। ਤੇ ਜਿਨ੍ਹਾਂ ਨੂੰ ਅਲਾਟੀ ਹੈ ਉਹਨਾਂ ਤੇ ਪੈਨਲਟੀ ਲੱਗ ਰਹੀ, ਸਾਰਾ ਕੁਝ ਇਹ ਟੈਕਸ ਲੱਗਦਾ ਜਿਹੜਾ।
ਉਹਨਾਂ ਤੇ ਤਾਂ ਉਹਨਾਂ ਤੇ ਤਾਂ ਐਂ ਵੀ ਜਦੋਂ ਅਲਾਟ ਹੀ ਨਹੀਂ ਹੋਇਆ ਉਹਨਾਂ ਦਾ ਹੁਣ ਦੇਖੋ ਉਹਨਾਂ ਦਾ ਕੀ ਹੈ, ਉਹਦਾ ਜੇ ਸਵਾਲ ਇੱਕ ਪਰ ਪਰ ਜਿਨ੍ਹਾਂ ਨੂੰ ਅਲਾਟ ਕੀਤੇ ਉਹਨਾਂ ਨੂੰ ਉਹ ਨੋਟਿਸ ਕੱਢ ਰਹੇ ਨੇ ਵੀ ਤੁਹਾਨੂੰ ਪੈਨਲਟੀ ਵੀ ਹੈ, ਤੁਹਾਡੇ ਵਿਆਜ ਤੇ ਪੈਨਲਟੀ ਹੈ, ਉਹ ਕੱਢ
ਠੀਕ।
ਅਗਰ ਨਹੀਂ ਜਮ੍ਹਾਂ ਕਰਾਉਂਦੇ।
ਰਹੇ ਨੇ।
ਟੋਟਲ ਕਿੰਨੇ ਅਫੈਕਟਡ ਨੇ ਜੀ?
ਹੈਂ ਜੀ,
ਅਫੈਕਟਡ ਪਰਸਨ ਕਿੰਨੇ ਨੇ ਟੋਟਲ ਸਾਰੇ ਪੰਜਾਂ ਸੈਕਟਰਾਂ 'ਚ?
ਇਹ ਤੁਸੀਂ ਦੇਖ ਲਓ ਵੀ ਮੈਨੂੰ ਲੱਗਦਾ ਪੱਚੀ ਤੀਹ ਹਜ਼ਾਰ ਬੰਦਾ ਹੈ ਜੀ ਜਿਹੜਾ ਪੰਜ ਸੈਕਟਰਾਂ ਦਾ ਬੰਦਾ।
ਬਵੰਜਾ ਸੌ ਪਲਾਟ ਹੈ। ਬਵੰਜਾ ਸੌ ਪਲਾਟ ਆ।
ਬਵੰਜਾ ਸੌ ਕੁਛ ਹੈ ਜੀ।
ਕਿਉਂ ਜੀ, ਕਿੰਨੇ ਹੋਣਗੇ?
ਬਵੰਜਾ ਸੌ ਪੰਜਾਹ ਪਲਾਟ ਨੇ ਤੇ ਮੰਜ਼ਲ ਵਾਈਜ਼ ਵੀ ਵਿਕੇ ਹੋਏ ਨੇ ਬੰ- ਪਲਾਟ।
ਹਾਂਜੀ,
ਨਹੀਂ, ਇਹ ਫਿਰ ਅਰਬਾਂ 'ਚ ਚਲੇਗਾ ਹਿਸਾਬ ਇਹ।
ਛੇ ਸੌ ਕਰੋੜ ਰੁਪਏ।
ਹੈ ਜੀ।
ਜਿਹੜੇ ਜਿਹੜੇ ਪਲਾਟ ਨੇ ਉਹ ਪੰਜ ਹਜ਼ਾਰ ਦੋ ਸੌ ਪੰਜਾਹ ਨੇ। ਬੰਦੇ ਤਾਂ ਇਹ ਤਾਂ ਬੰਦਿਆਂ ਦੀ ਗਿਣਤੀ ਆ ਪੰਜ ਹਜ਼ਾਰ ਨਾ, ਟੋਟਲ ਸੈਕਟਰ ਬਵੰਜਾ ਸੌ ਪੰਜਾਹ ਪਲਾਟ ਨੇ, ਮਤਲਬ ਬਵੰਜਾ ਸੌ ਪੰਜ ਹਜ਼ਾਰ ਦੋ ਸੌ ਪੰਜਾਹ।
ਪਰ ਸੈਕਟਰ? ਪੰਜ ਸੈਕਟਰਾਂ 'ਚ? ਪੰਜ ਕਿ ਚਾਰ?
ਪਟਵਾਰੀ ਜੀ, ਪੂਰੇ ਇਹ ਕੋਰਟ ਦੇ ਵਿੱਚ ਫੈਸਲੇ ਨੇ ਜਾਂ ਸਰਕਾਰਾਂ, ਤੁਹਾਨੂੰ ਲੱਗਦਾ ਸਮੇਂ ਸਮੇਂ ਦੀਆਂ ਸਰਕਾਰਾਂ ਵੀ ਇਹਦੇ ਵਿੱਚ ਮਤਲਬ ਜ਼ਿੰਮੇਵਾਰ ਰਹੀਆਂ?
ਦੇਖੋ, ਕੋਰਟ ਦਾ ਤਾਂ ਫੈਸਲਾ ਬੜਾ ਜਲਦੀ ਉਹਨੇ ਤਾਂ ਨਿਪਟਾਤਾ, ਕੋਰਟ ਨੇ ਬੜਾ ਟਾਈਮ ਨਹੀਂ ਲਾਇਆ। ਕੋਰਟ ਨੇ ਤਾਂ ਮੈਨੂੰ ਲੱਗਦਾ ਦੋ ਮਹੀਨੇ ਦੇ ਵਿੱਚ ਇਹ ਉਹਨੂੰ ਚਾਰ ਦਸੰਬਰ ਨੂੰ ਲਾਸਟ ਡੇਟ ਸੀ ਉਹਦੀ ਵੀ ਇਹਨੂੰ ਫਾਈਨਲ ਕਰਤਾ।
ਮਤਲਬ ਦੋ ਸਰਕਾਰਾਂ ਦਾ,
ਨਹੀਂ, ਪਹਿਲਾਂ ਦਾ ਪੁੱਛ ਰਹੀ।
ਪਰ ਜਿਹੜਾ ਇਹ ਤੋਂ ਪਹਿਲਾਂ ਦੀ ਗੱਲ ਸੀ, ਇਹ ਪਹਿਲੀਆਂ ਗੱਲਾਂ ਇਹ ਸੀ ਵੀ ਦੇਖੋ ਦੋ ਹਜ਼ਾਰ ਸੱਤ ਤੱਕ ਉਹਨਾਂ ਨੇ ਪਲਾਟ ਦੇਣੇ ਸ਼ੁਰੂ ਕੀਤੇ, ਤੇਰਾਂ ਤੱਕ, ਤੇ ਉਦੋਂ ਤੋਂ ਉਹ ਜਿਹੜੀ ਉਦੋਂ ਸਰਕਾਰ, ਉਸ ਤੋਂ ਬਾਅਦ ਫਿਰ ਕਾਂਗਰਸ ਦੀ ਸਰਕਾਰ, ਇਹ ਇਹ ਫਾਈਲਾਂ ਦਬਾਉਣ ਤੇ ਰਹੇ।
ਮਤਲਬ ਨੋਟਿਸ ਉਦੋਂ ਕਿਸੇ ਨੂੰ ਨਹੀਂ ਆਇਆ ਸੀ।
ਨੋਟਸ ਫਾਈਲਾਂ ਦਬਾ ਲੀਆਂ ਤੇ ਫਾਈਲਾਂ ਦਬਾ ਕੇ ਪਰ ਵਿਆਜ ਨਹੀਂ ਘਟਣ ਤੇ ਵਿਆਜ ਤਾਂ ਲੱਗਦਾ ਹੀ ਰਿਹਾ, ਫਾਈਲਾਂ ਦਬੀਆਂ ਰਹੀਆਂ, ਵਿਆਜ ਲੱਗਦਾ ਰਿਹਾ। ਤੇ ਜਦੋਂ ਨੋਟਸ ਆਇਆ ਉਦੋਂ ਫਿਰ ਸਾਰਾ ਉਹ ਸਮੇਂ ਦਾ ਸਾਰਾ ਇਕੱਠਾ ਕਰਕੇ ਵਿਆਜ ਪਾ ਕੇ ਇਹ ਇਕੱਤੀ ਸੌ ਚੌਂਹਠ ਰੁਪਏ।
ਮਤਲਬ ਤਿੰਨ ਸੌ ਕਰੋੜ ਦੀ ਇਨਹਾਂਸਮੈਂਟ ਆ, ਦੋ ਸੌ ਅਠਾਸੀ ਕਰੋੜ ਵਿਆਜ ਆ।
ਯਾਨੀ ਅਸੀਂ ਇਹ ਇਸ਼ੂ ਨੂੰ ਅਸੀਂ ਇਹ ਇਸ਼ੂ ਨੂੰ
ਮਤਲਬ ਨੋਟਿਸ ਮਤਲਬ ਨੋਟਿਸ ਦਬਾਉਂਦੇ ਰਹੇ, ਮਤਲਬ ਤੁਸੀਂ ਮਤਲਬ ਨੋਟਿਸ ਨਹੀਂ ਜਾਣੇ ਹੈਗੇ, ਵੋਟਾਂ ਬਟੋਰਦੇ ਰਹੇ ਤੁਸੀਂ, ਮਤਲਬ ਇਹ ਕਹਿ ਸਕਦੇ ਆ ਹਾਂ ਵੀ ਹਾਂ ਵੀ ਤੁਸੀਂ ਵੀ ਵੀ ਹਾਂ।
ਅਸੀਂ ਇਹ ਇਸ਼ੂ ਨੂੰ ਅਸੀਂ ਬਿਲਕੁਲ ਵੀ ਲੋਕਾਂ ਨੂੰ ਜਿਵੇਂ ਚੁੱਪ ਕਰ, ਲੋਕਾਂ ਨੂੰ ਐ ਵੀ ਨਹੀਂ ਆਇਆ ਤੇ ਦੇਖੋ, ਪਰ ਪਰ ਗੱਲ ਜਿਹੜੀ ਹੈ ਅਸੀਂ ਇਹ ਇਸ਼ੂ ਇਸ ਕਰਕੇ ਚੱਕਿਆ ਤੇ ਅਸੀਂ ਉਹਦੇ ਤੇ ਲੱਗੇ ਹੋਏ ਹਾਂ ਵੀ ਇਹ ਇਹ ਕੋਈ ਰਾਹਤ ਤਾਂ ਹੈ ਨਹੀਂ ਫਾਈਲ ਦਬਣੀ ਤੇ ਨੋਟ ਲੋਕਾਂ ਨੂੰ ਨੋਟਿਸ ਨਾ ਜਾਣਾ। ਇਹਨੂੰ ਫਾਈਲ ਇਹਨੂੰ ਖਤਮ ਕਰਾਈਏ ਸਰਕਾਰ ਤੋਂ, ਖਤਮ ਕਰਾ ਕੇ ਜੋ ਵੀ ਹੁੰਦਾ ਉਹ ਲੋਕਾਂ ਦੇ ਭਲੇ ਦੀ ਗੱਲ ਹੈ ਵੀ ਜਿੰਨੇ ਦਾ ਉਹ ਖਤਮ ਹੁੰਦਾ। ਇਹਨੂੰ ਜੇ ਐਂ ਚੱਲੇ ਜੋ ਫਰਜ਼ ਕਰੋ ਅਸੀਂ ਵੀ ਦਬਾ ਦਿੰਦੇ, ਅਸੀਂ ਵੀ ਕਹਿੰਦੇ ਵੀ ਐਮਐਲਏ ਸਾਹਿਬ ਨੂੰ ਇਹਨੂੰ ਦਬਾ ਲਓ, ਤੇ ਆਉਣ ਵਾਲੇ ਸਮੇਂ 'ਚ ਹੋਰ ਇਹ ਇਕੱਤੀ ਦੀ ਛੱਤੀ ਹੋ ਜਾਂਦਾ।
ਕੀ ਇਹ ਚਾਰ ਸੌ ਵੀਹ ਹੈ ਗਮਾਡਾ ਵੱਲੋਂ? ਗਮਾਡਾ ਵੱਲੋਂ ਚਾਰ ਸੌ ਵੀਹ ਇਹ?
ਦੇਖੋ, ਵਧੀਆ ਤਾਂ ਇਹ ਹੈ ਵੀ ਜੇ ਤੁਸੀਂ ਗਮਾਡਾ ਨੂੰ ਪੁੱਛ ਲਓ ਵੀ ਇੰਨੇ ਸਾਲ ਕਿਉਂ ਚੁੱਪ ਰਹੇ, ਦੋ ਹਜ਼ਾਰ ਉੱਨੀ ਚ ਪਹਿਲਾ ਨੋਟਿਸ ਆਇਆ ਨਹੀਂ ਸਾਡਾ ਤਾਂ
ਤੁਹਾਡਾ ਕੋਈ ਇਲਜ਼ਾਮ ਹੈਗਾ? ਪੁੱਛ ਰਹੇ।
ਤੇਈ ਚ ਆਇਆ, ਤੇਈ ਚ ਆਇਆ ਪਹਿਲਾਂ।
ਫੈਸਲਾ ਹੋਇਆ।
ਦੋ ਹਜ਼ਾਰ ਤੇਈ ਚ,
ਐਕਚੁਅਲੀ ਪਤਾ ਕੀ ਸੀ, ਦੋ ਦੋ ਹਜ਼ਾਰ ਬਾਰਾਂ ਦੇ ਵਿੱਚ ਇਹ
ਦੋ ਹਜ਼ਾਰ ਤੇਈ ਚ।
ਨਹੀਂ, ਤੁਸੀਂ ਹੁਣ ਗਮਾਡਾ ਨੂੰ ਸਾਫ਼ ਸਾਫ਼ ਸੁਥਰਾ ਸਮਝਦੇ ਹੋ, ਤਾਂ ਪੁੱਛ ਰਹੇ ਤੁਹਾਨੂੰ।
ਅੱਠ,
ਚਾਰ ਸੌ ਵੀਹ ਦਾ ਮਤਲਬ ਕੀ ਹੁੰਦਾ?
ਨਹੀਂ ਨਹੀਂ, ਦੋ ਹਜ਼ਾਰ ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਸੱਤ ਸੌ ਜਾਂ ਅੱਠ ਸੌ ਰੁਪਈਆ ਸੀਗਾ ਮਤਲਬ ਸਾਡੇ ਤੇ ਵਿਆਜ। ਹੁਣ ਇਹਨਾਂ ਨੇ ਕੀ ਕੀਤਾ, ਤਿੰਨ ਸੌ ਕਰੋੜ ਦੀ ਇਨਹਾਂਸਮੈਂਟ ਆ, ਦੋ ਸੌ ਅਠਾਸੀ ਕਰੋੜ ਵਿਆਜ ਪਾਤਾ, ਜਿਹੜਾ ਕਿ ਬਿਲਕੁਲ ਨਜਾਇਜ਼ ਆ।
ਅੱਛਾ, ਪਹਿਲਾਂ ਆਈ ਹੋਈ ਹੈ।
ਨਹੀਂ ਨਹੀਂ, ਨੋਟਿਸ ਨਹੀਂ ਆਇਆ ਉਹਨਾਂ ਦੀਆਂ ਫਾਈਲਾਂ 'ਚ।
ਨਹੀਂ, ਸੱਤ ਅੱਠ ਸੌ ਰੁਪਏ ਤੁਸੀਂ ਕਿਹਾ ਪਹਿਲਾਂ ਵਧਾਏ ਸੀ।
ਨਹੀਂ ਨਹੀਂ, ਸੱਤ ਸੌ ਰੁਪਈਆ ਮਤਲਬ ਦੋ ਹਜ਼ਾਰ ਬਾਰਾਂ 'ਚ ਸੀ, ਦੋ ਹਜ਼ਾਰ ਬਾਰਾਂ 'ਚ।
ਕਿਹੜੇ ਸਾਲ, ਕਿਹੜੇ ਸਾਲ ਚ? ਯਾਨੀ ਕਿ ਤੁਸੀਂ ਨਹੀਂ ਪੇ ਕੀਤੇ ਤੇ ਅੱਜ ਇਕੱਤੀ ਸੌ ਹੋ ਗਿਆ।
ਨਹੀਂ ਨਹੀਂ, ਸਾਨੂੰ ਨੋਟਿਸ ਨਹੀਂ ਕਿਸੇ ਨੂੰ ਆਇਆ, ਉਹਨਾਂ ਦੀ ਹੁਣ ਦੱਸ ਰਹੇ ਨੇ ਵੀ ਫਾਈਲ 'ਚ ਉਦੋਂ ਤੱਕ ਇੰਨਾ ਸੀ।
ਜੇ ਨੋਟਿਸ ਨਹੀਂ ਆਇਆ ਫਿਰ ਚਾਰ ਸੌ ਵੀਹ ਸੀ, ਤਾਂ ਹੀ ਤਾਂ ਪੁੱਛਿਆ ਨਾ, ਦੱਸਿਆ ਨਹੀਂ ਕਿਸੇ ਨਾਲ ਘਰ 'ਚ ਰੇਟ ਵਧਾਈ, ਦੱਸੋ ਨਾ, ਇਹਦਾ ਮਤਲਬ ਕੀ ਹੋਇਆ?
ਜਿਹੜੀ ਹਾਈ ਕੋਰਟ ਦੀ ਨਾ, ਹਾਈ ਕੋਰਟ ਨੇ ਜਜਮੈਂਟ ਨਹੀਂ ਕੀਤੀ। ਹਾਈ ਕੋਰਟ ਨੇ ਗਮਾਡਾ ਨੂੰ ਇਹ ਕਿਹਾ ਵੀ ਇਹਨਾਂ ਦੀ ਸੁਣਵਾਈ ਕਰੋ, ਇਹਨਾਂ ਦੀ ਸੁਣਵਾਈ ਕਰੋ। ਇਹ ਨਹੀਂ ਵੀ ਕੋਰਟ ਕੋਰਟ ਨੇ ਕੋਈ ਜਜਮੈਂਟ ਨਹੀਂ ਕੀਤੀ। ਕੋਰਟ ਨੇ ਗਮਾਡਾ ਨੂੰ ਕਹਿ ਦਿੱਤਾ ਵੀ ਤੁਸੀਂ ਅਲੋਟੀਆਂ ਦੀ ਗੱਲ ਸੁਣੋ ਤੇ ਇਸ ਤੇ ਕਾਰਵਾਈ ਕਰੋ। ਇਹ ਕੋਈ ਹਾਈ ਕੋਰਟ ਦਾ ਆਰਡਰ ਨਹੀਂ ਹੈ ਕਿ ਗਮਾਡਾ ਨੂੰ ਕਰਕੇ ਦਿਓ।
ਉਹਨਾਂ ਦੇ ਗਮਾਡਾ ਦੇ ਪਾਤਾ, ਤੁਸੀਂ ਇਹਨਾਂ ਨੂੰ ਬੁਲਾਓ, ਦੇਖੋ ਕੀ ਹੋ ਸਕਦਾ ਹੈਗਾ।
ਨਹੀਂ, ਗਮਾਡਾ ਮੈਂ ਪੁੱਛਿਆ ਉਹਨਾਂ ਦੀ ਜਿਹੜੀ ਡੈਰੀਲਿਕਸ਼ਨ ਆਫ ਡਿਊਟੀ ਕਵਾਂਗੇ ਅਫਸਰ ਦੀ, ਜਿਹੜਾ ਵੀ ਸਟੇਟ ਅਫਸਰ ਹੈ।
ਨਹੀਂ, ਡੈਫੀਨਿਟ ਲਾਪਰਵਾਹੀ ਕਿੱਦਾਂ ਕਿਤੇ ਦੇਖੋ ਲਾਪਰਵਾਹੀ ਨਹੀਂ, ਚਾਰ ਸੌ ਵੀਹ ਮੈਂ ਕਹਿੰਦਾ ਲਾਪਰਵਾਹੀ ਤਾਂ ਹੈਗੀ ਹੈ।
ਮੈਂ ਤੁਹਾਨੂੰ ਕੀ ਪੁੱਛਿਆ, ਚਾਰ ਸੌ ਵੀਹ ਬਣਦੀ ਕਿ ਨਹੀਂ? ਨਹੀਂ, ਸੱਤ ਸੌ ਦਾ ਇਕੱਤੀ ਸੌ ਚੌਂਹਠ ਹੋ ਗਿਆ, ਕਿਆ ਚਾਰ ਸੌ ਵੀਹ ਨਹੀਂ ਹੈ?
ਨਹੀਂ, ਫੋਰ ਟਵੰਟੀ ਲਾਪਰਵਾਹੀ ਹੈ ਤੇ ਇਹ ਦੇਖੋ ਜ਼ਿੰਮੇਵਾਰੀ ਉਹਨਾਂ ਦੀ ਹੈ, ਜ਼ਿੰਮੇਵਾਰੀ ਉਹਨਾਂ ਦੀ ਹੈ, ਲੋਕਾਂ ਤੇ ਪੈ ਗਈ।
ਲਾਪਰਵਾਹੀ, ਫਿਰ ਨੁਕਸਾਨ ਤਾਂ ਪੈਸੇ ਦਾ ਹੋਇਆ ਨਾ।
ਨਹੀਂ, ਆਪਾਂ ਗਮਾਡਾ ਨਾ ਕਰੀਏ, ਆਪਾਂ ਪਿੱਛੇ ਸਰਕਾਰਾਂ ਦੇ ਕਰੀਏ, ਪਿਛਲੀ ਜਿਹੜੀਆਂ ਸਰਕਾਰਾਂ ਸੀਗੀਆਂ।
ਬਸ ਠੀਕ।